ਸਤਿ ਸ਼੍ਰੀ ਅਕਾਲ ਜੀ। ਪਰਮਿੰਦਰ ਸਰਕਾਰੀ ਨੌਕਰੀ ਕਰਦਾ ਹੈ। ਉਹ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤ ਹੈ। ਉਸ ਦਾ ਵਿਆਹ ਹਰਜੀਤ ਨਾਲ ਹੋ ਜਾਂਦਾ ਹੈ। ਹਰਜੀਤ ਪੜ੍ਹੀ ਲਿਖੀ ਤੇ ਸਮਝਦਾਰ ਕੁੜੀ ਹੈ। ਹਰਜੀਤ ਆਪਣੇ ਮਿਲਾਪੜੇ ਸੁਭਾਅ ਕਰਕੇ ਸਹੁਰੇ ਘਰ ਆਉਂਦਿਆਂ ਹੀ ਸਭ ਦਾ ਦਿਲ ਜਿੱਤ ਲੈਂਦੀ ਹੈ। ਕਈ ਵਰ੍ਹੇ ਬੀਤ ਜਾਣ ਤੇ ਵੀ ਹਰਜੀਤ ਮਾਂ ਨਾ ਬਣ ਸਕੀ, ਤਾਂ ਪਰਮਿੰਦਰ ਅਤੇ ਹਰਜੀਤ ਦੋਵੇਂ ਡਾਕਟਰੀ ਸਹਾਇਤਾ ਲੈਂਦੇ ਹਨ। ਤਾਂ ਕੁਝ ਸਮੇਂ ਬਾਅਦ ਹਰਜੀਤ ਉਮੀਦ ਤੋਂ ਹੋ ਜਾਂਦੀ ਹੈ, ਤਾਂ ਸਾਰੇ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਫਿਰ ਹਰਜੀਤ ਘਰ ਨੰਨ੍ਹੀ ਪਰੀ ਦਾ ਜਨਮ ਹੁੰਦਾ ਹੈ। ਪਰਮਿੰਦਰ ਧੀ ਦੇ ਜਨਮ ਦੀ ਖੁਸ਼ੀ ਧੂਮ-ਧਾਮ ਨਾਲ ਮਨਾਉਂਦਾ ਹੈ। ਉਸ ਦਾ ਨਾਮ ਆਸੀਸ ਰੱਖਿਆ ਜਾਂਦਾ ਹੈ। ਜਾਣੋ ਅਸੀਸ ਆਪਣੇ ਨਾਲ ਹੀ ਇਸ ਪਰਿਵਾਰ ਲਈ ਖੁਸ਼ੀਆਂ ਦੀ ਸੌਗਾਤ ਲੈ ਆਈ ਹੋਵੇ। ਪਰਮਿੰਦਰ ਦੀ ਪ੍ਰਮੋਸ਼ਨ ਹੋ ਜਾਂਦੀ ਹੈ। ਹੁਣ ਸਭ ਦਾ ਸਮਾਂ ਅਸੀਸ ਨਾਲ ਖੇਡਦੇ ਗੁਜ਼ਰਦਾ। ਜਦ ਅਸੀਸ 2 ਸਾਲ ਦੀ ਹੁੰਦੀ ਹੈ ਤਾਂ ਹਰਜੀਤ ਉਦੋਂ ਫਿਰ ਤੋਂ ਮਾਂ ਬਣਨ ਵਾਲੀ ਹੁੰਦੀ ਹੈ। ਸਭ ਕਹਿੰਦੇ, ਇਹ ਕੁੜੀ ਕਰਮਾਂ ਵਾਲੀ ਆਈ ਹੈ ਆਪਣੇ ਘਰ, ਸੁੱਖ ਨਾਲ ਭਾਗ ਲੱਗ ਗਏ ਘਰ ਨੂੰ। ਹੁਣ ਅਸੀਸ ਨਾਲ ਖੇਡਣ ਲਈ ਨੰਨ੍ਹਾ ਮਹਿਮਾਨ ਵੀ ਆ ਗਿਆ ਸੀ। ਸਭ ਦੇ ਚਿਹਰਿਆਂ ਤੇ ਰੌਣਕ ਸੀ। ਹੁਣ ਦੋਹਾਂ ਭੈਣ ਭਰਾਵਾਂ ਦੀ ਹਰ ਜਿੱਦ ਪੂਰੀ ਹੋਣ ਲੱਗੀ। ਕੁਝ ਸਾਲ ਬਾਅਦ ਇੱਕ ਸੜਕ ਹਾਦਸੇ ਵਿੱਚ ਪਰਮਿੰਦਰ ਦੀ ਮੌਤ ਹੋ ਜਾਂਦੀ ਹੈ। ਹਰਜੀਤ ਦੀ ਸੱਸ ਸਹੁਰਾ ਉਸ ਨੂੰ ਬਹੁਤ ਤੰਗ ਕਰਨਾ ਸ਼ੁਰੂ ਕਰ ਦਿੰਦੇ ਹਨ। ਪਤੀ ਦੀ ਮੌਤ ਮਗਰੋਂ ਹਰਜੀਤ ਲਈ ਉਸ ਘਰ ਵਿੱਚ ਪਲ ਕੱਟਣਾ ਵੀ ਔਖਾ ਹੋ ਗਿਆ ਸੀ। ਪਰ ਫਿਰ ਵੀ ਹਰਜੀਤ ਸਭ ਸਹਿ ਰਹੀ ਸੀ, ਕਿਉਂਕਿ ਹਰਜੀਤ ਆਪਣੀ ਮਾਂ ਤੇ ਪਤੀ ਨਾਲ ਕੀਤਾ ਵਚਨ ਯਾਦ ਆ ਜਾਂਦਾ ਸੀ। ਫਿਰ ਹਰਜੀਤ ਨੂੰ ਦੋਹਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਔਖਾ ਹੋ ਗਿਆ ਸੀ, ਕਿਉਂਕਿ ਮਹਿੰਗਾਈ ਕਰਕੇ ਸਾਰਾ ਖਰਚਾ ਕੱਢਣਾ ਮੁਸ਼ਕਲ ਹੋ ਰਿਹਾ ਸੀ। ਹਰਜੀਤ ਨੇ ਨੌਕਰੀ ਕਰਨ ਦਾ ਮਨ ਬਣਾਇਆ ਤੇ ਸ਼ਹਿਰ ਵਿੱਚ ਇੱਕ ਚੰਗੀ ਨੌਕਰੀ ਲੱਭ ਕੇ ਨੌਕਰੀ ਕਰਨ ਲੱਗ ਗਈ। ਸੱਸ ਸਹੁਰਾ ਕੁਝ ਬੋਲਦੇ ਵੀ ਤਾਂ ਹਰਜੀਤ ਕੋਈ ਜਵਾਬ ਨਾ ਦਿੰਦੀ, ਬਸ ਆਪਣਾ ਫਰਜ਼ ਨਿਭਾ ਰਹੀ ਸੀ। ਹੁਣ ਅਸੀਸ ਦੀ ਪੜ੍ਹਾਈ ਪੂਰੀ ਹੋ ਜਾਣ ਕਰਕੇ ਉਸ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਹਨ। ਹਰਜੀਤ ਇੱਕ ਵਧੀਆ ਰਿਸ਼ਤਾ ਦੇਖ ਕੇ ਵਿਆਹ ਪੱਕਾ ਕਰ ਦਿੰਦੀ ਹੈ। ਉਹ ਵਿਆਹ ਸਮੇਂ ਅਸੀਸ ਦੀ ਹਰ ਰੀਝ ਪੂਰੀ ਕਰਨ ਦੀ ਕੋਸ਼ਿਸ਼ ਕਰਦੀ ਹੈ। ਫਿਰ ਵੀ ਵਿਆਹ ਤੋਂ ਕੁਝ ਦਿਨ ਪਹਿਲਾਂ ਭਾਨੀ ਮਾਰ ਰਿਸ਼ਤਾ ਤੁੜਵਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਰਹਿੰਦੇ ਹਨ। ਮੁੰਡੇ ਵਾਲੇ ਭਾਰੇ ਪੈਂਦੇ ਦਾਜ ਅਤੇ ਨਗਦੀ ਦੀ ਮੰਗ ਕਰਦੇ। ਹੁਣ ਰਿਸ਼ਤਾ ਟੁੱਟਣਾ ਬੇਇੱਜ਼ਤੀ ਵਾਲੀ ਗੱਲ ਸੀ, ਕਿਉਂਕਿ ਹੁਣ ਤੇ ਸਭ ਤਿਆਰੀਆਂ ਹੋ ਗਈਆਂ ਸਨ। ਹਰਜੀਤ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਕਢਵਾ ਕੇ ਅਸੀਸ ਦਾ ਰਿਸ਼ਤਾ ਟੁੱਟਣ ਤੋਂ ਬਚਾ ਲੈਂਦੀ ਹੈ। ਵਿਆਹ ਦਾ ਦਿਨ ਕਰੀਬ ਆ ਜਾਂਦਾ ਹੈ। ਹਰਜੀਤ ਧੀ ਦੇ ਵਿਆਹ ਤੋਂ ਪਹਿਲਾਂ ਦੀਆਂ ਰਸਮਾਂ ਵੀ ਬੜੀ ਧੂਮ-ਧਾਮ ਨਾਲ ਕਰਦੀ ਹੈ।
ਵਿਆਹ ਵਿੱਚ ਵੀ ਰਿਸ਼ਤੇਦਾਰ ਦਾਰੂ ਨਾਲ ਰੱਜ ਖੱਲੜ ਪਾਉਂਦੇ ਤੇ ਹਰਜੀਤ ਨੂੰ ਗੱਲਾਂ ਕਰਦੇ ਕਿ ਇਹ ਕਮੀ ਰਹਿੰਦੀ ਹੈ ਅਜੇ। ਹਰਜੀਤ ਨੂੰ ਗੁੱਸਾ ਤੇ ਬਹੁਤ ਆਉਂਦਾ, ਪਰ ਉਹ ਸਾਰਾ ਗੁੱਸਾ ਪੀ ਜਾਂਦੀ ਹੈ, ਕਿਉਂਕਿ ਉਹ ਆਪਣੀ ਧੀ ਦੇ ਵਿਆਹ ਦੇ ਸ਼ਗਨਾਂ ਵਿੱਚ ਲੜਾਈ ਕਰਕੇ ਕੋਈ ਅਪਸ਼ਗਨੀ ਨਹੀਂ ਕਰਨਾ ਚਾਹੁੰਦੀ ਸੀ। ਹਰਜੀਤ ਵਿਆਹ ਵਾਲੇ ਦਿਨ ਥੋੜ੍ਹਾ ਭਾਵੁਕ ਹੋ ਜਾਂਦੀ ਹੈ, ਪਰ ਫਿਰ ਖੁਦ ਨੂੰ ਸੰਭਾਲ ਲੈਂਦੀ ਹੈ। ਸਾਰੀਆਂ ਰਸਮਾਂ ਪੂਰੀਆਂ ਕਰਨ ਉਪਰੰਤ ਡੋਲੀ ਤੁਰਨ ਲੱਗਦੀ ਹੈ ਤਾਂ ਹਰਜੀਤ ਆਪਣੀ ਧੀ ਨੂੰ ਸਿੱਖਿਆ ਦਿੰਦੀ ਕਹਿੰਦੀ ਹੈ, ਦੇਖ ਧੀਏ, ਤੂੰ ਜਿੰਨੀ ਸ਼ਿੱਦਤ ਨਾਲ ਆਪਣੇ ਇਸ ਪਰਿਵਾਰ ਨੂੰ ਪਹਿਲਾ ਪਿਆਰ ਕੀਤਾ ਹੈ, ਹੁਣ ਓਨੀ ਸ਼ਿੱਦਤ ਨਾਲ ਆਪਣਾ ਦੂਜਾ ਪਿਆਰ ਉਸ ਪਰਿਵਾਰ ਨੂੰ ਕਰਨਾ ਹੈ ਜਿਸ ਘਰ ਜਾ ਰਹੀ ਹੈ। ਹੁਣ ਤੇਰੇ ਤੇ ਸਾਡਾ ਨਹੀਂ, ਉਹਨਾਂ ਦਾ ਹੱਕ ਹੈ। ਦੋਵੇਂ ਮਾਂ ਧੀ ਇੱਕ ਦੂਜੇ ਦੇ ਗਲ ਲੱਗ ਰੋਣ ਲੱਗਦੀਆਂ ਹਨ। ਫਿਰ ਅਸੀਸ ਆਪਣੀ ਮਾਂ ਦੀ ਸਿੱਖਿਆ ਨੂੰ ਆਪਣੇ ਨਾਲ ਲੈ ਡੋਲੀ ਵਿੱਚ ਬੈਠ ਵਿਦਾ ਹੋ ਜਾਂਦੀ ਹੈ। ਮਾਂ ਧੀ ਨੂੰ ਤੋਰ ਖੁਦ ਨੂੰ ਸਾਰੀਆਂ ਜ਼ਿੰਮੇਵਾਰੀਆਂ ਤੋਂ ਸੁਰਖਰੂ ਹੋ ਮਹਿਸੂਸ ਕਰਦੀ ਹੈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।